ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ Woolen digens channel ਦੇ ਉੱਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ। ਅੱਜ ਆਪਾਂ ਫਿਰ ਆ ਗਏ ਹਾਂ ਇੱਕ ਨਵੇਂ ਡਿਜ਼ਾਈਨ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ comment ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਬਿਨਾਂ ਟਾਈਮ ਖਰਾਬ ਕੀਤੇ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਆਹ ਦੇਖੋ, ਆਪਾਂ ਬਾਰਡਰ ਬਣਾ ਲਿਆ ਹੈ। ਬਾਰਡਰ ਬਣਾਉਣ ਤੋਂ ਬਾਅਦ ਇੱਕ ਕੁੰਡਾ ਸਕਿਪ ਕਰਾਂਗੇ ਤੇ ਇੱਕ ਕੁੰਡਾ ਸਿੱਧਾ ਬੁਣ ਲਾਂਗੇ। ਇਹ ਕੁੰਡਾ ਸਿੱਧਾ ਬੁਣਨ ਤੋਂ ਬਾਅਦ ਇੱਥੇ ਦੇਖੋ, ਹੁਣ ਆਪਾਂ ਧਾਗਾ ਆਪਣੀ ਸਾਈਡ ਕਰਾਂਗੇ ਤੇ ਦੋ ਕੁੰਡੇ ਉਲਟੀ ਸਾਈਡ ਤੋਂ ਬੁਣਾਂਗੇ। ਇਸ ਤਰ੍ਹਾਂ ਦੋ ਕੁੰਡੇ ਉਲਟੀ ਸਾਈਡ ਨੂੰ ਬੁਣ ਕੇ ਫਿਰ ਧਾਗਾ ਪਿਛਲੀ ਸਾਈਡ ਖਿੱਚ ਲਾਂਗੇ, ਫਿਰ ਧਾਗਾ ਆਪਣੀ ਸਾਈਡ ਕਰਾਂਗੇ ਤੇ ਫਿਰ ਦੋ ਕੁੰਡੇ ਉਲਟੇ ਬੁਣਾਂਗੇ। ਫਿਰ ਧਾਗਾ ਪਿਛਲੀ ਸਾਈਡ ਨੂੰ ਖਿੱਚ ਕੇ ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਦੋ ਕੁੰਡੇ ਉਲਟੇ ਬੁਣਾਂਗੇ। ਇਹ ਬਹੁਤ ਹੀ ਆਸਾਨ ਡਿਜ਼ਾਈਨ ਹੈ ਤੇ ਇਸ ਤਰ੍ਹਾਂ ਦਾ ਹੀ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਹੈ। ਆ ਦੇਖੋ, ਦੋਹਰਾ ਧਾਗਾ ਆਪਣੀ ਸਾਈਡ ਕਰ ਲੈਣਾ। ਦੋ ਕੁੰਡੇ ਸਿੱਧੇ ਬੁਣ ਕੇ, ਉਲਟੇ ਬੁਣ ਕੇ, ਸਿੱਧੀ ਸਿਲਾਈ ਦੇ ਵਿੱਚ ਦੋ ਕੁੰਡੇ ਉਲਟੇ ਬੁਣ ਕੇ ਫਿਰ ਪਿਛਲੀ ਸਾਈਡ ਨੂੰ ਧਾਗਾ ਖਿੱਚ ਦੇਣਾ ਹੈ। ਫਿਰ ਇਸ ਤਰ੍ਹਾਂ ਹੀ ਆਪਾਂ ਦੋ ਕੁੰਡੇ ਬੁਣਾਂਗੇ ਤੇ ਫਿਰ ਧਾਗਾ ਆਪਣੀ ਸਾਈਡ ਨੂੰ ਖਿੱਚ ਲਵਾਂਗੇ ਤੇ ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਫਿਰ ਦੋ ਕੁੰਡੇ ਉਲਟੇ ਬੁਣਾਂਗੇ। ਇਹ ਇਸ ਤਰ੍ਹਾਂ ਹੀ ਆਪਾਂ ਪੂਰੀ ਰੋ ਨੂੰ ਕੰਪਲੀਟ ਕਰਾਂਗੇ। ਤੁਹਾਨੂੰ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸੋਹਣਾ ਜਿਹਾ comment ਜ਼ਰੂਰ ਕਰਿਆ ਕਰੋ। ਆਹ ਦੇਖੋ, ਇਸ ਤਰ੍ਹਾਂ ਕਰਦੇ ਹੋਏ ਆਪਾਂ ਇਸ ਰੋ ਨੂੰ ਪੂਰੀ ਨੂੰ ਕੰਪਲੀਟ ਕਰ ਲਾਂਗੇ। ਹੁਣ ਆ ਗਈ ਆਪਣੀ ਦੂਸਰੀ ਰੋ। ਇਹ ਆਪਣਾ ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ, ਸਿਰਫ ਇੱਕ ਸਿਲਾਈ ਵਿੱਚ ਹੀ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਇਹ ਆ ਗਈ ਉਲਟੀ ਰੋ। ਉਲਟੀ ਰੋ ਨੂੰ ਆਪਾਂ ਪੂਰਾ ਉਲਟਾ ਉਲਟਾ ਬੁਣ ਕੇ ਹੀ ਕੰਪਲੀਟ ਕਰ ਲਾਂਗੇ। ਆ ਦੇਖੋ, ਇਸ ਤਰ੍ਹਾਂ ਇਸ ਰੋ ਨੂੰ ਆਪਾਂ ਪੂਰਾ ਉਲਟਾ ਉਲਟਾ ਬੁਣ ਦੇਣਾ ਹੈ ਤੇ ਇਹ ਰੋ ਨੂੰ ਇਸ ਤਰ੍ਹਾਂ ਕੰਪਲੀਟ ਕਰ ਲੈਣਾ ਹੈ। ਇਹ ਰੋ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ। ਇਸ ਤੋਂ ਬਾਅਦ ਜਿਹੜੀ ਤੀਜੀ ਸਿਲਾਈ ਆਏਗੀ, ਉਹ ਆਪਾਂ ਉਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਪਹਿਲੀ ਸਿਲਾਈ ਪਾਈਏ, ਉਸ ਤਰ੍ਹਾਂ ਹੀ ਤੀਜੀ ਸਿਲਾਈ ਫੇਰ ਆ ਜਾਏਗੀ। ਇਹ ਬਸ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ ਤੇ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋ ਜਾਂਦਾ ਹੈ। ਬਾਕੀ ਤੁਸੀਂ ਸਾਡੇ ਕੋਲੋਂ ਕੋਈ ਕੋਟੀ ਸਵੈਟਰ ਬਣਾਉਣਾ ਚਾਹੁੰਦੇ ਹੋਵੋ ਤਾਂ ਤੁਸੀਂ ਬਣਵਾ ਵੀ ਸਕਦੇ ਹੋ। ਆਪਾਂ ਹੋਰ ਵੀ ਵੀਡੀਓ ਇਹਦੇ ਵਿੱਚ ਚੈਨਲ ਤੇ ਪਾਈਆਂ ਹੋਈਆਂ ਨੇ। ਤੁਸੀਂ ਕੋਈ ਵੀ ਤੁਹਾਨੂੰ ਕੋਟੀ ਸਵੈਟਰ ਪਸੰਦ ਹੋਵੇ ਤਾਂ ਤੁਸੀਂ ਦੇਖ ਕੇ ਸਾਡੇ ਤੋਂ ਆਰਡਰ ਤੇ ਬਣਵਾ ਸਕਦੇ ਹੋ।
ਆਹ ਦੇਖੋ, ਹੁਣ ਆ ਗਈ ਆਪਣੀ ਤੀਸਰੀ ਸਿਲਾਈ। ਤੀਸਰੀ ਸਿਲਾਈ ਵਿੱਚ ਪਹਿਲਾਂ ਆਪਾਂ ਦੋ ਕੁੰਡੇ ਲਏ ਸੀਗੇ, ਹੁਣ ਆਪਾਂ ਇੱਕੋ ਹੀ ਕੁੰਡਾ ਛੱਡਾਂਗੇ ਇੱਧਰ, ਬਾਕੀ ਆਪਣਾ ਡਿਜ਼ਾਈਨ ਉਸ ਤਰ੍ਹਾਂ ਹੀ। ਧਾਗਾ ਆਪਣੀ ਸਾਈਡ ਕਰਾਂਗੇ, ਦੋ ਦਾ ਇੱਕ, ਦੋ ਦੇ ਉਲਟੇ ਪਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਧਾਗਾ ਆਪਣੀ ਸਾਈਡ ਕਰਕੇ ਫਿਰ ਦੋ ਕੁੰਡੇ ਉਲਟੇ ਬੁਣਾਂਗੇ, ਪਿਛਲੀ ਸਾਈਡ ਤੋਂ ਧਾਗਾ ਖਿੱਚ ਲਾਂਗੇ, ਫਿਰ ਧਾਗਾ ਅਗਲੀ ਸਾਈਡ ਕਰਾਂਗੇ ਤੇ ਦੋ ਕੁੰਡੇ ਉਲਟੇ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ ਕਰਾਂਗੇ ਤੇ ਦੋ ਕੁੰਡੇ ਉਲਟੇ ਬੁਣਾਂਗੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਸ ਰੋ ਨੂੰ ਪੂਰੀ ਨੂੰ ਕੰਪਲੀਟ ਕਰ ਲਾਂਗੇ। ਇਸ ਤੋਂ ਬਾਅਦ ਜਿਹੜੀ ਉਲਟੀ ਰੋ ਪਏਗੀ, ਉਹਨੂੰ ਆਪਾਂ ਪੂਰਾ ਉਲਟਾ ਉਲਟਾ ਬੁਣ ਕੇ ਹੀ ਕੰਪਲੀਟ ਕਰਾਂਗੇ। ਤੁਸੀਂ ਸਾਡੇ ਕੋਲੋਂ ਜੇ ਉੱਨ ਵੀ ਲੈਣੀ ਹੋਵੇ ਤਾਂ ਆਪਾਂ ਤੁਸੀਂ ਮੈਸੇਜ ਕਰ ਦਿਓ, ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਉੱਨ ਵੀ ਦਿਖਾ ਦਾਂਗੇ। ਉੱਨ ਵੀ ਆਪਾਂ ਰੱਖੀ ਹੋਈ ਹੈ, ਉਹ ਵੀ ਤੁਹਾਨੂੰ ਦੇ ਦਾਂਗੇ ਆਪਾਂ। ਇਹ ਆਪਾਂ ਬੱਚੇ ਦੀ ਜੈਕਟ ਆਰਡਰ ਆਇਆ ਹੋਇਆ, ਆਪਣੇ ਪੜੋਸੀਆਂ ਨੇ ਬਣਵਾਈ ਸੀਗੀ, ਇਹ ਆਪਾਂ ਤਾਂ ਉਹਨਾਂ ਨੂੰ ਬਣਾ ਕੇ ਦੇ ਰਹੇ ਹਾਂ ਇਸ ਡਿਜ਼ਾਈਨ ਨਾਲ। ਪੂਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ।